ਹੈਰਿਟੇਜ ਮੇਲਾ 2 ਫਰਵਰੀ ਤੋਂ ਸ਼ੁਰੂ ਤਿਆਰੀਆਂ ਜੋਰਾਂ ਤੇ ਸਮੂਹ ਪਟਿਆਲਾ ਵੀ ਪਟਿਆਲਾ ਹੈਰਿਟੇਜ ਫੈਸਟੀਵਲ ਦਾ ਜਰੂਰ ਹਿੱਸਾ ਵੰਨ ਸਾਕਸੀ ਸਾਨੀ ਗੁਲਦੋਦੀ ਸ਼ੁਰੂਆਤ ਸ਼ੁਰੂ ਲਗਾਈ ਸੀਗਾ ਤੇ ਹੁਣ ਫਰਵਰੀ ਦੇ ਮਹੀਨੇ ਦੇ ਵਿੱਚ ਅਸੀਂ ਮਿਲਿਟਰੀ cultures festival ਦੋ ਦਿਨ 2nd ਐਂਡ 3rd ਫਰਵਰੀ ਅਸੀਂ ਖਾਲਸਾ ਕਾਲਜ ਦੇ ਵਿੱਚ ਕਰਾਰੇ ਹੈਗੇ ਆਂ ਉਸ ਤੋਂ ਬਾਅਦ 2nd ਐਂਡ 3rd ਫਰਵਰੀ ਨੂੰ ਕਲਚਰਲ ਨਾਈਟ ਕਿਲਾ ਮੁਬਾਰਕ ਦੇ ਵਿੱਚ ਹੋਵੇਗੀ ਜਿਸ ਦੇ ਵਿੱਚ ਬਹੁਤ ਹੀ ਐਮਿਨੈਂਟ ਆਰਟਿਸਟ ਸਾਰੇ ਨੇ ਤੇ ਅਸੀਂ ਉਹ ਜਿਹੜਾ ਕਲਾਸਿਕਲ ਬੈਲੇ ਉਹ ਵੀ ਕਰਾਰੇ ਹੈਗੀਆਂ ਤੇ ਪਟਿਆਲਾ ਨਿਵਾਸੀ ਨੂੰ ਕੁਝ ਨਵਾਂ ਵੀ ਦੇਖਣ ਨੂੰ ਮਿਲੇਗਾ ਐਂਡ ਫਿਰ ਸਾਡਾ ਜਿਹੜਾ ਹੈਗਾ ਹੈ 12 ਦਰੀ ਦੇ ਵਿੱਚ ਅ ਅਸੀਂ ਜਿੱਦਾਂ QR ਕੋਡ ਕਿਲਾ ਮੁਬਾਰਕ ਵਾਲੀ ਵਾਕ ਦੇ ਵਿੱਚ ਲੈ ਕੇ ਆਏ ਸੀ ਕਿ ਅਸੀਂ ਪਟਿਆਲਾ ਫਾਊਂਡੇਸ਼ਨ ਦੇ ਨਾਲ ਮਿਲ ਕੇ ਬਾਰਾधरी ਦੇ ਵਿੱਚ ਵਾਕ ਕਰਾ ਰਹੇ ਜਿਹਦੇ ਵਿੱਚ QR ਕੋਡਿੰਗ ਟ੍ਰੇਸ ਦੀ ਵੀ ਹੋਏਗੀ ਅ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਾਰਾधरी ਜਿਹੜੀ ਹੈ ਉਹ ਬਾਇਓਡਾਈਵਰਸਿਟੀ ਸਾਈਟ ਹੈਰਿਟੇਜ ਸਾਈਟ ਦੇ ਵਿੱਚ ਗਿਣੀ ਜਾਵੇ ਸੋ ਉਹਦੇ ਵਿੱਚ ਵੀ ਇਹ ਜਿਹੜਾ ਵਾਕ ਹੈ ਉਹ ਉਹ ਅਸੀਂ ਕਾਊਂਟ ਕਰਾਂਗੇ ਐਂਡ ਉਸ ਤੋਂ ਬਾਅਦ ਅਸੀਂ ਪਹਿਲੀ ਵਾਰ ਹੀ ਲੈ ਕੇ ਆ ਰਹੇ ਹਾਂ ਫੂਡ ਫੈਸਟੀਵਲ ਕਿਉਂਕਿ ਪਟਿਆਲਾ ਦੇ ਵਿੱਚ ਕਾਫੀ ਆਈਕੋਨਿਕ ਇਹੋ ਜਿਹੇ ਕਾਫੀ ਪੁਰਾਣੀ ਫੂਡ ਦੇ ਫੇਮਸ ਜੁਆਇੰਟਸ ਹੈਗੇ ਆਂ ਬਹੁਤ ਕਾਫੀ ਸਾਰੇ ਜਿਹੜੇ ਫੂਡ ਬ੍ਰਾਂਡਸ ਜਿਹੜੇ ਸਾਡੇ ਪਟਿਆਲਾ ਦੇ ਨਾਲ ਉਹਨਾਂ ਦਾ ਨਾਮ ਆਂਦਾ ਹੈ ਉਹ ਵੀ ਆਉਣਗੇ ਤੇ ਉਹ ਬਾਰੇਦਰੀ ਦੇ ਵਿੱਚ ਹੀ ਹੋਏਗਾ ਔਨ 4th ਵੀ ਹੈਵ ਦ ਪੌਪ ਨਾਈਟ ਜਿਹੜੀ ਰਾਤ ਨੂੰ ਹੋਏਗੀ ਐਂਡ ਪੌਪ ਨਾਈਟ ਜਿਹੜੀ ਹੋਏਗੀ ਉਹ ਮੈਨੂੰ ਲੱਗਦਾ ਹੈ ਕਾਫੀ ਯੂਥ ਇੰਟਰਸਟਿਡ ਹੋਣਗੇ ਉਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਕਰ ਰਹੀ ਹੈਗੇ ਆਂ ਅ ਡਾਇਮੰਡ ਦੀ ਝਾਂਜਰ ਵਾਲੀ ਫੇਮਸ ਜਿਹੜੀ ਸਾਡੀ ਆਰਟਿਸਟ ਹੈਗੇ ਆਂ ਗੁਰਨਾਮ ਖੁੱਲਰ ਜੀ ਜਿਹੜੇ ਹੈਗੇ ਆ ਉਹ ਆ ਰਹੇ ਨੇ 10 ਟੂ ਅਸੀਂ ਕਿਲਾ ਮੁਬਾਰਕ ਵਾਲੀ ਵਾਕ ਕਰਾਵਾਂਗੇ ਨਾਲ ਹੀ ਅਸੀਂ ਟ੍ਰੈਜਰ ਹੰਟ ਤੇ ਕੁਇਜ਼ਿਜ਼ ਉਥੇ ਕਰਾਵਾਂਗੇ ਐਂਡ 11 ਸਮੂਹ ਸਾਡਾ ਜਿਹੜਾ ਡੌਗ ਸ਼ੋ ਹੈ ਉਹ ਪੋਲੋ ਗਰਾਊਂਡ ਦੇ ਵਿੱਚ ਅਸੀਂ ਕਰਾ ਰਹੇ ਹਾਂਗੇ ਸੋ ਸਾਰਿਆਂ ਨੂੰ ਖੁੱਲਾ ਸੱਦਾ ਹੈਗਾ ਹੈ ਇਟ ਇਜ਼ ਟੋਟਲੀ ਫ੍ਰੀ ਆਫ ਕਾਸਟ ਕੋਈ ਐਂਟਰੀ ਫੀਸ ਨਹੀਂ ਹੈ ਜਿਹੜਾ ਕਰਾਫਟ ਮਿਲਾ ਹੈ ਉਹ ਅਕਤੂਬਰ ਦੇ ਵਿੱਚ ਹੋਏਗਾ ਬਟ ਐਸ ਆਫ ਨਾਓ ਇਹ ਜਿਹੜਾ ਸਾਡਾ ਪਲਾਨ ਉਲੀਕਿਆ ਗਿਆ ਹੈ ਪਟਿਆਲਾ ਹੈਰੀਟੇਜ ਫੈਸਟੀਵਲ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਾਰਿਆਂ ਨੂੰ ਹੀ ਇਨਵਾਈਟ ਕਰਦੀ ਹਾਂ ਤੇ ਆਈ ਹੋਪ ਟੂ ਸੀ 올 ਆਫ ਯੂ ਵਿਦ ਯੋਰ ਫੈਮਿਲੀ ਜਿਹੜਾ ਅਸੀਂ ਇਹ ਪਟਿਆਲਾ ਹੈਰੀਟੇਜ ਫੈਸਟੀਵਲ ਦਾ ਕਨਸੈਪਟ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਉਲੀਕਿਆ ਸੀਗਾ ਉਹ ਸੀਐਮ ਸਰ ਦੀ ਜਿਹੜਾ ਰੰਗਲਾ ਪੰਜਾਬ ਦਾ ਸੁਪਨਾ ਸੀਗਾ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਓਵਰ 3 ਮੰਥਸ ਹਮੇਸ਼ਾ ਕਰਦੇ ਆ ਰਹੇ ਹੈ ਲਾਸਟ ਇਅਰ ਵੀ ਇਸੇ ਤਰ੍ਹਾਂ ਹੋਇਆ ਸੀਗਾ ਅਸੀਂ ਇਹੀ ਚਾਹੁੰਨੀ ਹੈ ਕਿ ਜਿਹੜੇ ਆਮ ਲੋਕ ਨੇ ਉਹ ਆਪਣੀ ਹੈਰੀਟੇਜ ਨਾਲ ਜੁੜ ਸਕਣ ਆਪਣੀ ਹੈਰੀਟੇਜ ਨੂੰ ਜਾਣ ਸਕਣ ਤੇ ਅਸੀਂ ਕੋਈ ਵੀ ਐਂਟਰੀ ਫੀ ਵਗੈਰਾ ਨਹੀਂ ਰੱਖੀ ਹੋਈ ਹੈ ਇਨਫੈਕਟ ਅਸੀਂ ਤਾਂ ਚਾਹਨੇ ਕੀ ਵੱਧ ਤੋਂ ਵੱਧ ਜਿਹੜੇ ਬੱਚੇ ਐ ਇਸ ਖਾਸ ਕਰਕੇ ਅਸੀਂ ਇਹੋ ਜੇ 엘మెంట్ਸ ਲੈ ਕੇ ਆਏ ਆ ਜੋ ਉਹਨਾਂ ਨੂੰ ਵੀ ਥੋੜੀ ਰੁਚੀ ਪੈਦਾ ਕਰਨਗੇ ਜਿੱਦਾਂ ਮਿਲਟਰੀ ਲਿਟਰੇਚਰ ਫੈਸਟੀਵਲ ਪਟਿਆਲਾ ਪਹਿਲਾ ਜ਼ਿਲ੍ਹਾ ਹੈ ਜਿੱਥੇ ਦੂਜੀ ਵਾਰ ਵੀ ਹੈ ਲਗਣ ਜਾ ਰਿਹਾ ਹੈਗਾ ਤੇ ਤੁਸੀਂ ਆਰਮੀ ਦੇ ਵਿੱਚ ਕਿਸ ਤਰੀਕੇ ਦੇ ਟੈਸਟ ਹੁੰਦੇ ਕਿ ਕਿਸ ਤਰੀਕੇ ਦੀ ਜ਼ਿੰਦਗੀ ਹੁੰਦੀ ਹੈ ਤੁਸੀਂ ਉਥੇ ਆਪ ਵੀ ਟੈਸਟ ਕਰ ਸਕਦੇ ਹੋ ਹੂ ਇਜ਼ ਅ ਸਟਰੋਂਗੇਸਟ ਗਰਲ অর ਬாய் ਉਥੇ ਇਹੋ ਜਿਹੇ ਵੀ ਕੰਪੀਟੀਸ਼ਨਸ ਹੋਣਗੇ ਤੇ ਜਿਹੜਾ ਹੈ ਸੀਐਮ ਸਰ ਦਾ ਰੰਗਲਾ ਪੰਜਾਬ ਦਾ ਕਨਸੈਪਟ ਸੀਗਾ ਇਹ ਪੂਰਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਸੇ ਬੇਸਿਸ ਤੇ ਉਲੀਕਿਆ ਗਿਆ ਹੈ